ਕਿਹੜੇ ਸਾਹਿਬ ਐਸ ਕਿਹੜੇ ਐਸਪੀ ਸਾਹਿਬ ਦੀ ਰੋਕ ਆ? ਬੋਲਦਾ ਕਿਉਂ ਨਹੀਂ? ਇਹ ਅ, ਕਿਸੇ ਪੁਲਿਸ ਮੁਲਾਜ਼ਮ ਦੀ ਗੱਡੀ ਹੈ ਤਾਂ। I P S officer S P Jyoti Yadav ਹੋਰਾਂ ਦੇ ਡਰਾਈਵਰ ਨੇ ਅੱਜ ਟ੍ਰੈਫਿਕ ਨਿਯਮਾਂ ਦੀਆਂ ਧੱਜੀਆਂ ਉਡਾ ਦਿੱਤੀਆਂ। ਹਾਂਜੀ ਸਾਹਿਬ, ਕਾਹਲੀ ਕਰ ਰਹੇ ਹੋ ਤੁਸੀਂ? ਕੀ ਕਾਹਲੀ ਕਰ ਰਹੇ ਹੋ ਤੁਸੀਂ? ਲਾਓ, ਰੋਕੋ। ਲਾਈਟ ਤੇ ਲੰਘ ਰਹੇ ਸੀਗੇ, ਉੱਤੋਂ ਤੁਸੀਂ ਅੱਖਾਂ ਕੱਢ ਰਹੇ ਹੋ। ਅਸੀਂ ਲਾਈਟਾਂ ਦੇ ਉੱਤੇ ਖੜੇ ਹੋਏ ਸੀਗੇ ਤਾਂ ਪਿੱਛੋਂ ਦੀ ਆਏ, ਹਾਰਨ ਮਾਰਨ ਲੱਗੇ, ਧੌਂਸ ਜਮਾਨ ਲੱਗੇ ਕਿ ਮੈਂ ਪੁਲਿਸ ਆਫੀਸਰ ਹਾਂ, ਜਲਦੀ ਮੋਟਰਸਾਈਕਲ ਪਰੇ ਕਰੋ। ਇਹ ਪੁਲਿਸ ਹੈ, ਮੈਂ ਇੱਕ ਵਾਰੀ ਦਿਖਾ ਦੇਵਾਂ ਇਹ ਗੱਡੀ ਕਿਹਦੀ ਹੈ। ਪੀਬੀ ਪੈਂਹਠ ਮੋਹਾਲੀ ਦੀ ਹੈ, ਐਸਪੀ ਸਾਹਿਬ ਦੀ ਗੱਡੀ ਹੈ। IPS ਜੋਤੀ Yadav ਮੈਡਮ ਹੋਰਾਂ ਦੇ ਡਰਾਈਵਰ ਵੱਲੋਂ ਇਸ ਤਰੀਕੇ ਦੇ ਨਾਲ ਕਾਨੂੰਨ ਦੀਆਂ ਧੱਜੀਆਂ ਉਡਾਈਆਂ। ਕਿਹੜੇ ਸਾਹਿਬ ਐਸ ਕਿਹੜੇ ਐਸਪੀ ਸਾਹਿਬ ਦੀ ਰੋਕ ਆ? ਬੋਲਦਾ ਕਿਉਂ ਨਹੀਂ? ਇਹ ਅ, ਕਿਸੇ ਪੁਲਿਸ ਮੁਲਾਜ਼ਮ ਦੀ ਗੱਡੀ ਹੈ ਤਾਂ। ਤੇ ਨਾਲ ਦੀ ਨਾਲ ਗਾਲਾਂ ਕੱਢਣ ਲੱਗ ਗਏ। ਤਾਂ ਜਦੋਂ ਅਸੀਂ ਰਿਕਾਰਡ ਕੀਤਾ, ਰਿਕਾਰਡ ਕਰਦੇ ਸਮੇਂ ਉਹ ਜਦੋਂ ਗਾਲਾਂ ਦੇ ਰਹੇ ਸੀਗੇ, ਸ਼ੀਸ਼ੇ ਲੱਗੇ ਹੋਏ, ਤਾਂ ਫੋਨ ਕਾਲ ਵਰਤ ਰਹੇ ਸੀ ਸਾਹਿਬ। ਇਸ ਤਰੀਕੇ ਨਾਲ ਕਿਉਂ ਕੀਤੀ ਗਈ? ਮੈਂ ਗੱਲ ਕਰ ਰਿਹਾ ਕੁਲਦੀਪ ਸਿੰਘ, ਜੋ ਕਿ ਅ, ਮੈਡਮ ਜੋਤੀ ਯਾਦਵ ਹੋਰਾਂ ਦੇ ਡਰਾਈਵਰ ਨੇ। ਅਸੀਂ ਉੱਥੇ ਜਾ ਕੇ ਗੱਲਬਾਤ ਕੀਤੀ, ਯਾਦਵ ਮੈਡਮ ਵੀ ਨੀਚੇ ਖੜੇ ਹੋਏ ਸੀ। ਉਹਨਾਂ ਨੇ ਕਿਹਾ, ਜਗਸੀਰ, ਮੈਨੂੰ ਦੱਸੋ ਅਸਲ ਦੇ ਵਿੱਚ ਘਟਨਾ ਕੀ ਹੈ। ਮੈਂ ਮੈਮ ਨੂੰ ਵੀਡੀਓ ਵੀ ਦਿਖਾਈ ਕਿ ਉਹਨਾਂ ਦੇ ਗਨਮੈਨ ਨੇ ਮੈਨੂੰ ਕਿਹਾ ਕੋਈ ਗੱਲ ਨਹੀਂ, ਤੁਸੀਂ ਇਸ ਨੂੰ ਜਾਓ। I P S officer S P Jyoti Yadav ਹੋਰਾਂ ਦੇ ਡਰਾਈਵਰ ਨੇ ਅੱਜ ਟ੍ਰੈਫਿਕ ਨਿਯਮਾਂ ਦੀਆਂ ਧੱਜੀਆਂ ਉਡਾ ਦਿੱਤੀਆਂ ਤੇ ਕਾਨੂੰਨ ਵਿਵਸਥਾ ਨੂੰ ਆਪਣੇ ਹੱਥ ਦੇ ਵਿੱਚ ਲੈਂਦੇ ਹੋਏ ਲਾਈਟਾਂ ਦੇ ਉੱਤੇ ਖੜੇ ਹੋਏ ਪੱਤਰਕਾਰਾਂ ਦੇ ਨਾਲ ਬਦਸਲੂਕੀ ਕਰਨ ਲੱਗ ਗਏ। ਇੱਕ ਵਾਰੀ ਤੁਹਾਨੂੰ ਮੈਂ ਇਹ ਵੀ ਦੱਸ ਦਵਾਂ ਕਿ ਇਹ ਸਾਰਾ ਮਸਲਾ ਕੀ ਹੈ, ਜੋ ਕਿ ਅਸੀਂ ਲਾਈਟਾਂ ਦੇ ਉੱਤੇ ਖੜੇ ਹੋਏ ਸੀਗੇ ਤਾਂ ਪਿੱਛੋਂ ਦੀ ਆਏ, ਹਾਰਨ ਮਾਰਨ ਲੱਗੇ, ਧੌਂਸ ਜਮਾਨ ਲੱਗੇ ਕਿ ਮੈਂ ਪੁਲਿਸ ਆਫੀਸਰ ਹਾਂ, ਜਲਦੀ ਮੋਟਰਸਾਈਕਲ ਪਰੇ ਕਰੋ। ਅਸੀਂ ਰੈੱਡ ਲਾਈਟ ਦੇ ਉੱਤੇ ਖੜੇ ਹੋਏ ਸੀ। ਇੱਕ ਵਾਰੀ ਮੈਂ ਤੁਹਾਨੂੰ ਤਸਵੀਰ ਦਿਖਾਣਾ ਕਿ ਰੈੱਡ ਲਾਈਟ ਦੇ ਉੱਤੇ ਕਿਵੇਂ ਖੜੇ ਹੁੰਦੇ ਆ। ਨਾਲ ਨਾਲ ਤੁਸੀਂ ਵੀਡੀਓ ਵੀ ਦੇਖ ਰਹੇ ਹੋ ਕਿ ਜਿਵੇਂ ਗ੍ਰੀਨ ਲਾਈਟ ਹੋਈ ਹੈ ਤਾਂ ਸਿੱਧੇ ਵਾਲੇ ਸਿੱਧੇ ਲੰਘ ਜਾਣਗੇ, ਅ, ਜਿਨ੍ਹਾਂ ਨੇ ਸੱਜੇ ਮੁੜਨਾ ਲ- ਅ, ਜਾਂ ਕਿਸੇ ਪਾਸੇ ਨੂੰ ਜਾਣਾ, ਉਹ ਉਸ ਪਾਸੇ ਨੂੰ ਮੁੜ ਜਾਣਗੇ। ਪਰ ਲੋਕ ਚੱਲਦੇ ਨੇ ਕਿ ਟ੍ਰੈਫਿਕ ਨਿਯਮਾਂ ਦੀ ਪਾਲਣਾ ਕੀਤੀ ਜਾਵੇ, ਨਿਯਮ ਨਾ ਤੋੜੀਏ। ਪਰ ਕਿਤੇ ਨਾ ਕਿਤੇ ਅ, ਪੁਲਿਸ ਆਫੀਸਰ ਵੱਲੋਂ, ਜੋ ਕਿ IPS ਜੋਤੀ Yadav ਮੈਡਮ ਹੋਰਾਂ ਦੇ ਡਰਾਈਵਰ ਵੱਲੋਂ ਇਸ ਤਰੀਕੇ ਦੇ ਨਾਲ ਕਾਨੂੰਨ ਦੀਆਂ ਧੱਜੀਆਂ ਉਡਾਈਆਂ, ਨਿਯਮਾਂ ਦੀਆਂ, ਟ੍ਰੈਫਿਕ ਨਿਯਮਾਂ ਦੀਆਂ ਧੱਜੀਆਂ ਉਡਾਈਆਂ ਤੇ ਨਾਲ ਦੀ ਨਾਲ ਗਾਲਾਂ ਕੱਢਣ ਲੱਗ ਗਏ। ਤਾਂ ਜਦੋਂ ਅਸੀਂ ਰਿਕਾਰਡ ਕੀਤਾ, ਰਿਕਾਰਡ ਕਰਦੇ ਸਮੇਂ ਉਹ ਜਦੋਂ ਗਾਲਾਂ ਦੇ ਰਹੇ ਸੀਗੇ, ਸ਼ੀਸ਼ੇ ਲੱਗੇ ਹੋਏ, ਤਾਂ ਫੋਨ ਕਾਲ ਵਰਤ ਰਹੇ ਸੀ ਸਾਹਿਬ। ਤਸਵੀਰਾਂ ਦੇ ਵਿੱਚ ਤੁਹਾਨੂੰ ਦੇਖ ਸਕਦੇ ਹੋ ਕਿ ਕਿਵੇਂ ਫੋਨ ਕਾਲ ਦੇਖ ਰਹੇ ਨੇ, ਅ, ਫੋਨ ਲਾਇਆ ਹੋਇਆ ਕਿਸੇ ਨੂੰ, ਫੋਨ ਦੇ ਉੱਤੇ ਗੱਲ ਕਰ ਰਹੇ ਨੇ, ਕਿਉਂਕਿ ਪਹਿਲਾ ਨਿਯਮ ਤੋੜਿਆ ਲਾਈਟਾਂ ਕ੍ਰਾਸ ਕਰਕੇ, ਲਾਈਟਾਂ ਨੂੰ ਉੱਤੇ ਆ ਕੇ ਉੱਤੋਂ ਦਬਕਾ ਮਾਰ ਰਿਹਾ ਕਿ ਪਰੇ ਹੋ ਜਾਓ, ਸਾਹਿਬ ਦੀ ਗੱਡੀ ਆ ਗਈ। ਪਰ ਉਸ ਵਿੱਚ ਜੋਤੀ ਯਾਦਵ ਮੈਡਮ ਨਹੀਂ ਬੈਠੇ ਹੋਏ ਸੀਗੇ, ਕੱਲਾ ਡਰਾਈਵਰ ਅਤੇ ਮੈਡਮ ਦੇ ਗਨਮੈਨ ਸੀਗੇ। ਤਾਂ ਇਸ ਤਰੀਕੇ ਦੇ ਨਾਲ ਉਹ ਡਰਾਈਵਰ ਗੱਡੀ ਲੈ ਕੇ ਆਉਂਦੇ ਨੇ, ਇਸ ਤਰੀਕੇ ਨਾਲ ਧੌਂਸ ਜਮਾਉਂਦੇ ਨੇ। ਤਾਂ ਅਸੀਂ ਉਹਨਾਂ ਦੇ ਪਿੱਛੇ ਵੀ ਗਏ, ਜੋ ਕਿ ਹੈੱਡਕੁਆਟਰ ਪੰਜਾਬ ਪੁਲਿਸ ਐਸਐਸਪੀ ਦਫ਼ਤਰ ਪਹੁੰਚਦੇ ਨੇ। ਉੱਥੇ ਖੜ੍ਹ ਕੇ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤਾਂ ਮੈਨੂੰ ਕਹਿਣ ਲੱਗੇ ਤੁਸੀਂ ਗੁਰਦੁਆਰੇ ਚੜੋ।
ਪਰ ਇਸ ਦੇ ਵਿੱਚ ਇਹ ਸਭ ਤੋਂ ਵੱਡੀ ਗੱਲ ਹੈ ਕਿ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਇਹ ਚੀਜ਼ਾਂ ਕੀਤੀਆਂ ਨੇ, ਵੀਡੀਓ ਰਿਕਾਰਡ ਹੋ ਗਈ, ਰੂਲ ਤੋੜ ਦਿੱਤੇ ਗਏ, ਗਾਲਾਂ ਕੱਢਣ ਲੱਗ ਗਏ, ਪਰ ਇਹ ਬਦਸਲੂਕੀ ਇਸ ਤਰੀਕੇ ਨਾਲ ਕਿਉਂ ਕੀਤੀ ਗਈ? ਮੈਂ ਗੱਲ ਕਰ ਰਿਹਾ ਕੁਲਦੀਪ ਸਿੰਘ, ਜੋ ਕਿ ਮੈਡਮ ਜੋਤੀ ਯਾਦਵ ਹੋਰਾਂ ਦੇ ਡਰਾਈਵਰ ਨੇ, ਉਹਨਾਂ ਨੇ ਇਸ ਚੀਜ਼ ਨੂੰ ਅੰਜਾਮ ਦਿੱਤਾ, ਸਾਰੀ ਚੀਜ਼ ਨੂੰ। ਇਸ ਤਰ੍ਹਾਂ ਦੇ ਅਫਸਰ ਜਿਹੜੇ ਪੰਜਾਬ ਪੁਲਿਸ ਦੇ ਵਿੱਚ ਭਰਤੀ ਹੋਏ ਹੋਏ ਨੇ, ਉਹ ਇਸ ਤਰੀਕੇ ਦੀਆਂ ਘਟਨਾਵਾਂ ਨੂੰ ਉਤੋਂ ਮੈਨੂੰ ਫਿਰ ਪੱਤਰਕਾਰਾਂ ਦੇ ਕਹਿਣ ਲੱਗੇ ਕਿ ਮੈਨੂੰ ਸਾਰੇ ਪੱਤਰਕਾਰ ਜਾਣਦੇ ਨੇ, ਇਸ ਤਰੀਕੇ ਦੇ ਨਾਲ ਉਹ ਚੀਜ਼ਾਂ ਨੇ। ਪਰ ਕੀ ਪੱਤਰਕਾਰ ਤੁਹਾਨੂੰ ਕਾਨੂੰਨ ਤੋੜਨਾ ਸਿਖਾਉਂਦੇ ਨੇ ਕਿ ਤੁਸੀਂ ਕਾਨੂੰਨ ਤੋੜੋ, ਲਾਈਟਾਂ ਤੋੜੋ ਤੇ ਪਾਰ ਹੋ ਜਾਓ, ਅਸੀਂ ਤੁਹਾਡੇ ਪਿੱਛੇ ਬੈਠੇ ਹੋਏ ਹਾਂ? ਨਹੀਂ, ਪੱਤਰਕਾਰ ਤੁਹਾਨੂੰ ਅਜਿਹਾ ਨਹੀਂ ਕੁਛ ਕਹਿੰਦੇ। ਪਰ ਇਸ ਤਰੀਕੇ ਦੇ ਨਾਲ ਅਗਰ ਜੇ ਤੁਸੀਂ ਕਾਨੂੰਨ ਤੋੜੋਗੇ, ਕਾਨੂੰਨ ਨੂੰ ਹੱਥਾਂ ਦੇ ਵਿੱਚ ਲਓਗੇ, ਤਾਂ ਪੱਤਰਕਾਰ ਖਬਰ ਜ਼ਰੂਰ ਲਾਵੇਗਾ। ਅਸੀਂ ਉੱਥੇ ਜਾ ਕੇ ਗੱਲਬਾਤ ਕੀਤੀ, ਯਾਦਵ ਮੈਡਮ ਵੀ ਨੀਚੇ ਖੜੇ ਹੋਏ ਸੀ। ਉਹਨਾਂ ਨੇ ਕਿਹਾ, ਜਗਸੀਰ ਮੈਨੂੰ ਦੱਸੋ ਅਸਲ ਦੇ ਵਿੱਚ ਘਟਨਾ ਕੀ ਹੈ। ਮੈਂ ਮੈਮ ਨੂੰ ਵੀਡੀਓ ਵੀ ਦਿਖਾਈ ਕਿ ਉਹਨਾਂ ਦੇ ਗਨਮੈਨ ਨੇ ਮੈਨੂੰ ਕਿਹਾ ਕੋਈ ਗੱਲ ਨਹੀਂ, ਤੁਸੀਂ ਇਸ ਨੂੰ ਜਾਓ। ਅਸੀਂ ਉੱਥੋਂ ਆ ਗਏ, ਪਰ ਇਸ ਦੇ ਵਿੱਚ ਉਹਨਾਂ ਦੇ ਉੱਤੇ ਐਕਸ਼ਨ ਹੋਣਾ ਚਾਹੀਦਾ। ਜਿਵੇਂ ਵੀਡੀਓ ਦੇ ਵਿੱਚ ਦੇਖ ਰਿਹਾ ਕਿਵੇਂ ਵਿਚਾਲੇ ਗੱਡੀ ਲਾਈ ਬੈਠੇ ਨੇ, ਜਿਵੇਂ ਉਹਨਾਂ ਦੇ ਕਿਸੇ ਬਾਪ ਦਾ ਰਾਜ ਹੋਵੇ ਕਿ ਇਸ ਤਰੀਕੇ ਨਾਲ ਲਾ ਕੇ ਗੱਡੀ ਖੜੇ ਹੋਏ ਨੇ। ਇਹ ਕਾਨੂੰਨ ਨੂੰ ਹੱਥ ਦੇ ਵਿੱਚ ਲਿਆ, ਟ੍ਰੈਫਿਕ ਨਿਯਮਾਂ ਨੂੰ ਤੋੜਿਆ। ਇਹ ਤੇ ਇਹ ਵੀ ਚਾਹੀਦਾ ਹੈ ਡੀਐਸਪੀ ਟ੍ਰੈਫਿਕ, ਐਸਪੀ ਟ੍ਰੈਫਿਕ ਨੂੰ ਐਕਸ਼ਨ ਲੈਣਾ ਚਾਹੀਦਾ, ਚਲਾਨ ਹੋਣਾ ਚਾਹੀਦਾ ਉਸ ਗੱਡੀ ਦਾ, ਕਿਉਂਕਿ ਲਾਈਟਾਂ ਤੋੜ ਕੇ ਅੱਗੇ ਵੱਲ ਵਧੇ ਨੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸਾਂਝਾ ਕਰ ਦਿਓ ਕਿ ਕਿਸ ਤਰੀਕੇ ਦੀ ਵਰਦੀ ਦੀ ਧੌਂਸ ਜਮਾਉਂਦੇ ਨਜ਼ਰ ਆ ਰਹੇ ਨੇ ਕੁਲਦੀਪ ਸਿੰਘ, ਉੱਤੋਂ ਫੋਨ ਜਿਹੜਾ ਕੰਨ ਨੂੰ ਲਾਈ ਬੈਠੇ ਹੋਏ ਨੇ। ਹਾਂਜੀ ਸਾਹਿਬ, ਕਾਹਲੀ ਕਰ ਰਹੇ ਹੋ ਤੁਸੀਂ? ਕੀ ਕਾਹਲੀ ਕਰ ਰਹੇ ਹੋ ਤੁਸੀਂ? ਲਾਓ ਰੋਕੋ, ਲਾਈਟ ਤੇ ਲੰਘ ਰਹੇ ਸੀਗੇ, ਉੱਤੋਂ ਤੁਸੀਂ ਅੱਖਾਂ ਕੱਢ ਰਹੇ ਹੋ। ਇਹ ਪੁਲਿਸ ਹੈ, ਮੈਂ ਇੱਕ ਵਾਰੀ ਦਿਖਾ ਦੇਵਾਂ ਇਹ ਗੱਡੀ ਕਿਹਦੀ ਹੈ। ਪੀਬੀ ਪੈਂਹਠ ਮੋਹਾਲੀ ਦੀ ਹੈ, ਐਸਪੀ ਸਾਹਿਬ ਦੀ ਗੱਡੀ ਹੈ ਜਾਂ ਫਿਰ ਕਿਹੜੇ ਸਾਹਿਬ ਐਸ ਕਿਹੜੇ ਐਸਪੀ ਸਾਹਿਬ ਦੀ ਰੋਕ ਬੋਲਦਾ ਕਿਉਂ ਨਹੀਂ? ਇਹ ਕਿਸੇ ਪੁਲਿਸ ਮੁਲਾਜ਼ਮ ਦੀ ਗੱਡੀ ਹੈ, ਤਾਂ ਲਾਈਟਾਂ ਦੇ ਉੱਤੇ ਬਦਸਲੂਕੀ ਕਰ ਰਿਹਾ ਸੀਗਾ।